ਟ੍ਰੇਨਾਂ ਵਿੱਚ ਤੇ ਕਈ ਬੱਸਾਂ ਵਿੱਚ ਵੀ ਸਲੀਪਰ ਵਾਲੀਆਂ ਸੀਟਾਂ ਵੇਖਣ ਨੂੰ ਮਿਲਦੀਆਂ, ਜਿਨ੍ਹਾਂ ਉੱਪਰ ਯਾਤਰੀ ਲੇਟ ਕੇ ਸਫ਼ਰ ਕਰ ਸਕਦੇ ਆ ਤੇ ਰਾਤ ਨੂੰ ਸੌਂ ਵੀ ਸਕਦੇ ਆ। ਪਰ ਹਵਾਈ ਜਹਾਜ਼ਾਂ 'ਚ ਐਦਾਂ ਨਹੀਂ ਹੁੰਦਾ ਤੇ ਉੱਥੇ ਸਿਰਫ ਬੈਠਣ ਵਾਲੀਆਂ ਸੀਟਾਂ ਹੀ ਵੇਖਣ ਨੂੰ ਮਿਲਦੀਆਂ। ਹਾਲਾਂਕਿ ਕਈ ਹਵਾਈ ਜਹਾਜ਼ ਵੀ ਸਤਾਰਾਂ ਅਠਾਰਾਂ ਘੰਟੇ ਦਾ ਲੰਮਾ ਸਫ਼ਰ ਤੈਅ ਕਰਦੇ ਆ ਤੇ ਐਸੀਆਂ ਫਲਾਈਟਾਂ ਵੀ ਜ਼ਿਆਦਾਤਰ ਰਾਤ ਨੂੰ ਹੀ ਚੱਲਦੀਆਂ, ਪਰ ਫਿਰ ਵੀ ਜਹਾਜ਼ਾਂ 'ਚ ਸਲੀਪਰ ਵਾਲੀਆਂ ਸੀਟਾਂ ਨਹੀਂ ਹੁੰਦੀਆਂ। ਤੇ ਇਸ ਚੀਜ਼ ਦੇ ਦੋ ਮੁੱਖ ਕਾਰਨ ਆ, ਪਹਿਲਾ ਸੇਫਟੀ ਤੇ ਦੂਸਰਾ ਕਾਸਟ, ਕਿਉਂਕਿ ਜਹਾਜ਼ ਦੇ ਉੱਡਣ ਦਾ ਪ੍ਰੋਸੈਸ ਕਾਫੀ ਗੁੰਝਲਦਾਰ ਹੁੰਦਾ, ਇਸ ਲਈ ਸੇਫਟੀ ਨੂੰ ਹਰ ਜਗ੍ਹਾ ਪਹਿਲ ਦਿੱਤੀ ਜਾਂਦੀ ਆ ਤੇ ਜਹਾਜ਼ਾਂ 'ਚ ਸਲੀਪਰ ਵਾਲੀਆਂ ਸੀਟਾਂ ਨਾ ਹੋਣਾ ਵੀ ਉਸੇ ਸੇਫਟੀ ਦਾ ਇੱਕ ਹਿੱਸਾ ਆ। ਜਿੱਦਾਂ ਟੇਕ ਆਫ ਤੇ ਲੈਂਡਿੰਗ ਦੇ ਸਮੇਂ ਸੀਟ ਬੈਲਟ ਲਾਉਣੀ ਲਾਜ਼ਮੀ ਹੁੰਦੀ ਆ, ਪਰ ਇਹਨਾਂ ਦੋ ਮੌਕਿਆਂ ਤੋਂ ਇਲਾਵਾ ਸੀਟ ਬੈਲਟ ਕਦੋਂ ਲਾਉਣੀ ਪੈ ਜਾਵੇ, ਇਸ ਚੀਜ਼ ਦਾ ਅੰਦਾਜ਼ਾ ਕੋਈ ਨਹੀਂ ਲਾ ਸਕਦਾ, ਕਿਉਂਕਿ ਜਹਾਜ਼ ਕਦੇ ਵੀ ਟਰਬੂਲੈਂਸ 'ਚ ਫਸ ਸਕਦਾ ਜਾਂ ਕੋਈ ਹੋਰ ਐਮਰਜੈਂਸੀ ਸਾਹਮਣੇ ਆ ਸਕਦੀ ਆ। ਇਸ ਲਈ ਜੇਕਰ ਤੇ ਸਾਰੇ ਸਫ਼ਰ 'ਚ ਯਾਤਰੀ ਸੀਟਾਂ ਤੇ ਬੈਠੇ ਹੋਣਗੇ, ਫਿਰ ਤੇ ਉਹਨਾਂ ਨੂੰ ਸਿਰਫ ਸੀਟ ਬੈਲਟ ਲਾਉਣੀ ਪਊਗੀ। ਪਰ ਸਲੀਪਰ ਦੇ ਕੇਸ 'ਚ ਪਹਿਲਾਂ ਯਾਤਰੀਆਂ ਨੂੰ ਉਠਾਉਣਾ ਪਊਗਾ, ਸਲੀਪਰ ਬੰਦ ਕਰਨੇ ਪੈਣਗੇ ਤੇ ਫਿਰ ਜਾ ਕੇ ਯਾਤਰੀ ਸੀਟ ਬੈਲਟ ਲਾ ਸਕਣਗੇ, ਜਿਹਦੇ ਜ਼ਿਆਦਾ ਸਮਾਂ ਲੱਗੂ ਤੇ ਨੁਕਸਾਨ ਹੋਣ ਦਾ ਖਤਰਾ ਵੀ ਜ਼ਿਆਦਾ ਹੁੰਦਾ। ਉਂਝ ਤੇ ਸਲੀਪਰ 'ਚ ਲੇਟਿਆ ਇਨਸਾਨ ਵੀ ਸੀਟ ਬੈਲਟ ਲਾ ਸਕਦਾ, ਪਰ ਸੀਟ ਤੇ ਬੈਠਿਆਂ ਦੇ ਮੁਕਾਬਲੇ ਲੇਟ ਕੇ ਲਾਈ ਸੀਟ ਬੈਲਟ ਘੱਟ ਅਸਰ ਕਰੂਗੀ, ਕਿਉਂਕਿ ਸੀਟ ਤੇ ਬੈਠਾ ਇਨਸਾਨ ਜਦੋਂ ਸੀਟ ਬੈਲਟ ਲਾਉਂਦਾ ਤੇ ਇਹ ਉਹਦੇ ਲੱਕ ਨੂੰ ਫੜਦੀ ਆ, ਜਿਸ ਕਰਕੇ ਉਹ ਬਹੁਤਾ ਉਛਲ ਜਾਂ ਹਿੱਲ ਨਹੀਂ ਸਕਦਾ। ਨਾਲ ਹੀ ਸੀਟ ਤੇ ਬੈਠਿਆਂ ਸਿਰ ਤੇ ਛੱਤ ਵਿੱਚ ਬਹੁਤ ਦੂਰੀ ਹੁੰਦੀ ਆ, ਜਿਸ ਕਰਕੇ ਯਾਤਰੀ ਥੋੜਾ ਉਛਲ ਵੀ ਜਾਵੇ ਤਾਂ ਵੀ ਸਿਰ ਦਾ ਕਿਤੇ ਟਕਰਾਉਣ ਦਾ ਖਤਰਾ ਨਹੀਂ ਹੁੰਦਾ। ਪਰ ਸਲੀਪਰ ਵਿੱਚ ਇਹ ਜਗ੍ਹਾ ਬਹੁਤ ਘੱਟ ਹੁੰਦੀ ਆ, ਜਿਸ ਕਰਕੇ ਬੈਲਟ ਲਾ ਕੇ ਲੇਟਿਆ ਯਾਤਰੀ ਵੀ ਟਰਬੂਲੈਂਸ ਦੇ ਵੇਲੇ ਸਹਿਜੇ ਹੀ ਉੱਪਰ ਟਕਰਾ ਸਕਦਾ। ਨਾਲ ਹੀ ਜੇਕਰ ਉੱਪਰਲੇ ਸਲੀਪਰ 'ਚ ਲੇਟਿਆ ਯਾਤਰੀ ਸੀਟ ਬੈਲਟ ਲਾਉਣਾ ਭੁੱਲ ਜਾਵੇ ਤੇ ਉਹ ਥੱਲੇ ਆ ਕੇ ਵੀ ਡਿੱਗ ਸਕਦਾ। ਇਸ ਲਈ ਜਹਾਜ਼ ਵਿੱਚ ਇੱਕ ਦੇ ਉੱਪਰ ਇੱਕ ਵਾਲੇ ਸਲੀਪਰ ਨਹੀਂ ਲੱਗ ਸਕਦੇ, ਸਗੋਂ ਇੱਕ ਜਗ੍ਹਾ ਤੇ ਸਿਰਫ ਇੱਕ ਹੀ ਸਲੀਪਰ ਲਾਉਣਾ ਪਊਗਾ, ਜਿਹੜਾ ਕਈ ਸੀਟਾਂ ਦੀ ਥਾਂ ਘੇਰੂਗਾ। ਤੇ ਇੱਥੇ ਆਉਂਦਾ ਕਾਸਟ ਵਾਲਾ ਮਸਲਾ, ਕਿਉਂਕਿ ਜਹਾਜ਼ 'ਚ ਜਿੰਨੇ ਜ਼ਿਆਦਾ ਯਾਤਰੀ ਬੈਠਣਗੇ, ਏਅਰਲਾਈਨ ਨੂੰ ਉਨਾ ਹੀ ਜ਼ਿਆਦਾ ਫਾਇਦਾ ਹੋਊਗਾ। ਪਰ ਜੇਕਰ ਸੀਟਾਂ ਦੀ ਥਾਂ ਤੇ ਸਲੀਪਰ ਲਾ ਦਿੱਤੇ ਜਾਣ, ਜਿਹੜਾ ਤਿੰਨ ਚਾਰ ਸੀਟਾਂ ਦੀ ਥਾਂ ਤੇ ਇੱਕ ਲੱਗੂਗਾ, ਫਿਰ ਕਿਰਾਇਆ ਵੀ ਓਨੇ ਗੁਣਾ ਹੀ ਵਧੂਗਾ। ਇਸ ਲਈ ਜਹਾਜ਼ 'ਚ ਸਲੀਪਰ ਨਹੀਂ ਲਾਏ ਜਾਂਦੇ, ਜਾਂ ਇਉਂ ਕਹੀਏ ਕਿ ਸਾਰੇ ਜਹਾਜ਼ 'ਚ ਸਲੀਪਰ ਨਹੀਂ ਲਾਏ ਜਾਂਦੇ, ਸਗੋਂ ਇਹਨੂੰ ਇਕੋਨਮੀ, ਬਿਜ਼ਨਸ ਤੇ ਫਸਟ ਕਲਾਸ 'ਚ ਵੰਡ ਦਿੱਤਾ ਜਾਂਦਾ। ਜਿਸ ਯਾਤਰੀ ਨੂੰ ਘੱਟ ਰੇਟ ਤੇ ਟਿਕਟ ਚਾਹੀਦੀ ਆ, ਉਹ ਇਕੋਨਮੀ ਕਲਾਸ 'ਚ ਜਾ ਸਕਦਾ, ਜਿੱਥੇ ਸਾਰਾ ਸਫ਼ਰ ਬੈਠ ਕੇ ਕੱਟਣਾ ਪਊ। ਦੂਜੇ ਪਾਸੇ ਬਿਜ਼ਨਸ ਜਾਂ ਫਸਟ ਕਲਾਸ 'ਚ ਇਹੋ ਜਿਹੀਆਂ ਸੀਟਾਂ ਹੁੰਦੀਆਂ ਜਿਨ੍ਹਾਂ ਨੂੰ ਲੋੜ ਪੈਣ ਤੇ ਪੂਰਾ ਫਲੈਟ ਕਰਕੇ ਸੌਣ ਲਈ ਵਰਤਿਆ ਜਾ ਸਕਦਾ, ਪਰ ਉੱਥੇ ਕਿਰਾਇਆ ਵੀ ਇਕੋਨਮੀ ਕਲਾਸ ਤੋਂ ਕਈ ਗੁਣਾ ਜ਼ਿਆਦਾ ਹੁੰਦਾ। ਤੇ ਇਹਨਾਂ ਕਾਰਨਾਂ ਕਰਕੇ ਜਹਾਜ਼ ਦੀਆਂ ਆਮ ਸ਼੍ਰੇਣੀਆਂ 'ਚ ਸਲੀਪਰ ਵੇਖਣ ਨੂੰ ਨਹੀਂ ਮਿਲਦੇ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।